ਮੈਂ ਵੀ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਰਿਸ਼ਤਾ ਗਵਾਇਆ। ਮੈਨੂੰ ਯਾਦ ਹੈ, ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ, ਮੈਨੂੰ ਕਹਿੰਦੇ, ਵੈਸੇ ਹੀ ਗੱਲਾਂ ਕਰਨ ਲੱਗ ਗਏ, ਮੈਨੂੰ ਕਹਿੰਦੇ, ਜਦ ਆਪਾਂ ਮਰਾਂਗੇ ਨੀਲੂ ਕੀ ਹੋਊਗਾ? ਮੈਂ ਕਿਹਾ, ਮੈਨੂੰ ਤਾਂ ਖੂਬ ਸਜਾ ਕੇ ਭੇਜਿਓ। ਕਹਿੰਦੇ, ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ ਜਸਵਿੰਦਰ ਭੱਲਾ ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣ ਕਿ ਜਸਵਿੰਦਰ ਭੱਲਾ ਜਾ ਰਿਹਾ।
ਪਾਣੀ ਲਿਆ ਦਿਓ।
ਤੁਸੀਂ ਹੌਸਲਾ ਰੱਖੋ ਜੀ।
ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ ਦਾ, ਬਹੁਤ ਆਸਰਾ ਸੀ।
ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਅ, ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਅ, ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ, ਉਸ ਨੂੰ ਬਹੁਤ ਸਾਰਾ ਪਸੰਦ ਕੀਤਾ ਜਾਂਦਾ ਸੀਗਾ। ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਮੈਂ ਥੋੜੇ ਦਿਨ ਪਹਿਲਾਂ ਸੈਕਟਰੀਏਟ ਆਈ ਸੀ ਤਾਂ ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ ਦਿਲ ਨੂੰ ਉਦੋਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ।
ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵੀ ਛਣਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ, ਦਰਸ਼ਕਾਂ ਦੀ ਮੰਗ ਸੀਗੀ।
ਉਹ ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਦੀ। ਉਹ ਬਸ ਉਹ ਸਾਡਾ, ਅਸੀਂ ਹੁਣ ਤਿੰਨੋਂ ਉਸ ਸੁਪਨੇ ਨਾਲ ਚਲੇ ਗਏ, ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ। ਉਹ ਕਦੀ ਪੂਰਾ ਨਹੀਂ ਹੋਣਾ, ਹੁਣ ਹੋ ਹੀ ਨਹੀਂ ਸਕਦਾ, ਹੁਣ ਹੋ ਹੀ ਨਹੀਂ ਸਕਦਾ।
ਤਾਂ ਕਾਫੀ ਇਮੋਸ਼ਨਲ ਨੀਲੂ ਜੀ ਨੇ, ਹੌਸਲਾ ਰੱਖੋ ਨੀਲੂ ਜੀ।
ਜਿਸ ਤਰੀਕੇ ਦੇ ਨਾਲ ਹਾਲਾਤ ਨੇ
ਤਾਂ ਕਾਫੀ ਜ਼ਿਆਦਾ ਤੁਸੀਂ ਤਸਵੀਰਾਂ ਨੇ ਜਿਹੜੀਆਂ ਦੇਖ ਸਕਦੇ ਹੋ ਕਿ ਜਿਹੜੇ ਕਾਫੀ ਭਾਵੁਕ ਨੇ ਜਿਹੜੇ ਨੀਲੂ ਜੀ ਨਜ਼ਰ ਆ ਰਹੇ ਨੇ।
ਯਾਰ, ਅਸੀਂ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ ਅਟੁੱਟ ਅੰਗ ਹਾਂ। ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ। ਅਸੀਂ ਜੋ ਕੁਝ ਕਰਦੇ ਸੀ, ਅਸੀਂ ਜੋ ਕੁਝ ਸੋਚਦੇ ਸੀ, ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ। ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ। ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਹੈ ਔਰ ਬਹੁਤ ਜਲਦ ਜਲਦ ਜਲਦੀ।
ਕਹਿੰਦੇ ਵੀ ਬਹੁਤ ਪੋਜ਼ਿਟਿਵ ਐਨਰਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ, ਕਿਸੇ ਵੀ ਅਜਿਹੇ ਮੌਕੇ ਵੀ ਕਿਸੇ ਨੂੰ ਛੋਟਾ ਹੋਣ ਜਾਂ ਮਹਿਸੂਸ ਨਹੀਂ ਹੁੰਦਾ।
ਐਡਾ ਜਿਸ ਤਰ੍ਹਾਂ ਲੇਟੇ ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਲੇਟੇ ਹੋਏ ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ।
ਤਾਂ ਜਸਵਿੰਦਰ ਭੱਲਾ ਦੇ ਅਚਾਨਕ ਦੁਨੀਆ ਤੋਂ ਰੁਖਸਤ ਹੋਣ ਦਾ ਸਦਮਾ ਉਹਨਾਂ ਦੇ ਪਰਿਵਾਰ, ਫੈਨਸ, ਸਾਥੀਆਂ ਸਣੇ ਨਾਲ-ਨਾਲ ਸੂਬੇ ਦੇ ਸਿਆਸਤਦਾਨਾਂ ਨੂੰ ਵੀ ਹੈ, ਜਿਨ੍ਹਾਂ ਨੇ ਭੱਲਾ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਅੰਤਿਮ ਸੰਸਕਾਰ ਮੌਕੇ ਕਈ ਸ਼ਖਸੀਅਤਾਂ ਮੌਜੂਦ ਰਹੀਆਂ।
ਦੇਖੋ, ਮੈਂ ਇਹ ਮੰਨਦਾ ਡਾਕਟਰ ਜਸਵਿੰਦਰ ਸਿੰਘ ਭੱਲਾ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਚਾਚਾ ਚਤਰਾ ਜੀ ਕਹਿੰਦੇ ਹਾਂ, ਅਸੀਂ ਬਚਪਨ ਤੋਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸੁਰਤ ਸੰਭਾਲੀ, ਉਦੋਂ ਤੋਂ ਲੈ ਕੇ ਅਸੀਂ, ਸਾਡੇ ਦੋਸਤ, ਸਾਡੀਆਂ ਫੈਮਲੀਜ਼, ਸਾਡੇ ਸਾਰੇ ਆਸ-ਪਾਸ ਦਾ ਆਸ ਗੁਆਂਢ, ਅਸੀਂ ਉਹਨਾਂ ਨੂੰ ਸੁਣਦੇ, ਦੇਖਦੇ, ਹੱਸਦੇ ਆਏ ਹਾਂ। ਮਤਲਬ ਉਹਨਾਂ ਦੀ ਜ਼ਿੰਦਗੀ ਇੱਕ ਐਸੀ ਸ਼ਖਸੀਅਤ ਸੀਗੀ ਉਹ ਉਹ ਉਹਨਾਂ ਦਾ ਇੱਕ ਸਟਾਇਰ ਜੋ ਗ- ਮਤਲਬ ਤਰੀਕਾ ਸੀ, ਉਹ ਤਰੀਕੇ ਤਰੀਕੇ ਦੇ ਵਿੱਚ ਜਿਹੜੀਆਂ ਸਮਾਜ ਦੀਆਂ ਕੁਰੀਤੀਆਂ ਸੀ, ਸਮਾਜ ਦੇ ਵਿੱਚ ਹੋ ਰਹੀਆਂ ਕੁਛ ਐਸੀਆਂ ਘਟਨਾਵਾਂ ਸੀ ਜਿਹਦੇ ਤੇ ਫ- ਫਲੈਗ ਰੇਜ਼ ਕਰਨਾ ਹੁੰਦਾ ਸੀ, ਉਹ ਵੀ ਉਹ ਕਰ ਦਿੰਦੇ ਸੀਗੇ। ਤੇ ਵਿਲੱਖਣ ਸ਼ਖਸੀਅਤ ਸੀ ਤੇ ਲੰਬਾ ਸਮਾਂ ਉਹਨਾਂ ਨੇ ਬਤੌਰ ਪ੍ਰੋਫੈਸਰ ਆਪਣੀਆਂ ਸੇਵਾਵਾਂ ਨਿਭਾਈਆਂ। ਫਿਰ ਉਹਨਾਂ ਦੀ ਜੋੜੀ ਬਾਲਮੁਕੰਦ ਸ਼ਰਮਾ ਜੀ ਦੇ ਨਾਲ, ਨੀਲੂ ਜੀ ਦੇ ਨਾਲ ਸਤਾਈ ਛਣਕਾਟਿਆਂ ਦੇ ਰੂਪ ਦੇ ਵਿੱਚ ਅਸੀਂ ਸਾਰਿਆਂ ਨੇ ਦੇਖੀ।
ਚਾਲੀ ਸਾਲ, ਚਾਰ ਦਸ਼ਕ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਕੇ, ਪੰਜਾਬੀ ਫਿਲਮ ਇੰਡਸਟਰੀ ਦੀ ਸੇਵਾ ਕਰਕੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਨੇ। ਬਹੁਤ ਵੱਡਾ ਸਮਾਂ ਹੁੰਦਾ ਜੀ ਚਾਲੀ ਸਾਲ ਕਿਸੇ ਇੰਡਸਟਰੀ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਸਥਾਨ ਬਣਾ ਕੇ ਰੱਖਣਾ ਔਰ ਅੱਵਲ ਦਰਜਾ ਬਣਾ ਕੇ ਰੱਖਣਾ, ਜੋ ਕਿ ਉਹਨਾਂ ਨੇ ਬਰਕਰਾਰ ਰੱਖਿਆ।
ਕਹਿ ਸਕਦੇ ਘਾਟਾ ਨਹੀਂ ਪੂਰਾ ਹੋ ਸਕਦਾ ਨਾ, ਚਾਹੇ ਫਿਲਮ ਇੰਡਸਟਰੀ ਪੱਖੋਂ ਹੋਵੇ, ਚਾਹੇ ਕਿਸੇ ਦੇ ਆਮ ਸਮਾਜਿਕ ਪੱਖੋਂ ਹੀ ਹੋਵੇ, ਕਿਉਂਕਿ ਹਰੇਕ ਵਰਗ ਵਾਸਤੇ ਉਹਨਾਂ ਨੇ ਕੰਮ ਕੀਤਾ, ਚਾਹੇ ਬੱਚੇ ਸੀਗੇ, ਚਾਹੇ ਬਜ਼ੁਰਗ ਸੀ, ਚਾਹੇ ਮੈਂ ਕਹਿ ਸਕਦੇ ਯੰਗ ਨੌਜਵਾਨ ਸੀਗੇ, ਹਰੇਕ ਵਰਗ ਦੀ ਫੇਵਰਟ ਰਹੇ ਨੇ ਉਹ।
ਦੇਖੋ, ਇੱਕ ਵੱਡੀ ਗੱਲ ਹੁੰਦੀ ਹੈ, ਵੱਡਾ ਇਨਸਾਨ ਉਹ ਹੁੰਦਾ ਜਿਹੜਾ ਆਪਣੇ ਨਾਲ ਤੁਰਦੇ ਫਿਰਦਿਆਂ ਨੂੰ ਛੋਟਾ ਮਹਿਸੂਸ ਨਾ ਹੋਣ ਦੇਵੇ। ਉਹਨਾਂ ਦੀ ਇੱਕ ਸ਼ਖਸੀਅਤ, ਉਹਨਾਂ ਦੀ ਇੱਕ ਸ਼ਖਸੀਅਤ ਦਾ ਇੱਕ ਬੜਾ ਇੱਕ ਸਮਝ ਲਓ ਵੀ ਚੰਗਾ ਪਹਿਲੂ ਇਹ ਸੀ, ਉਹ ਆਪਣੇ ਨਾਲ ਦੇ ਸਾਥੀਆਂ ਨੂੰ ਕਦੇ ਛੋਟਾ ਨਹੀਂ ਸੀ ਮਹਿਸੂਸ ਹੋਣ ਦਿੰਦੇ। ਦੂਸਰਾ, ਹਜ਼ਾਰਾਂ ਹੀ ਨੌਜਵਾਨ ਆਰਟਿਸਟ ਜਿਹੜੇ ਕਲਾਕਾਰ ਆਏ ਨੇ ਜਾਂ ਜਿਹੜੇ ਆਮ ਜਨਸਧਾਰਨ ਜ਼ਿੰਦਗੀ 'ਚ ਵੀ ਜਿਹੜੇ ਲੋਕ ਨੇ, ਉਹਨਾਂ ਨੂੰ ਕਿੱਤੇ ਕੰਮ ਧੰਦੇ ਲਾ ਕੇ, ਉਹਨਾਂ ਨੂੰ ਰੁਜ਼ਗਾਰ ਤੇ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਕੇ ਉਹ ਇਸ ਸੰਸਾਰ 'ਚੋਂ ਗਏ ਨੇ। ਸੋ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਪਰਮਾਤਮਾ ਸਾਨੂੰ ਸਾਰਿਆਂ ਨੂੰ ਤੌਫੀਕ ਦੇਵੇ, ਇਹੀ ਸੱਚੀ ਅਰਦਾਸ ਕਰ ਸਕਦੇ ਹਾਂ ਜੀ।
ਬਿਲਕੁਲ, ਦੇਖੋ, ਭੱਲਾ ਸਾਹਿਬ ਦਾ ਜਿਹੜਾ ਕਿਰਦਾਰ ਸੀ, ਉਹਨਾਂ ਦੀ ਸ਼ਖਸੀਅਤ ਬਹੁਤ ਹੀ ਸਾਰੇ ਪੰਜਾਬੀਆਂ ਲਈ ਅਨ- ਅਨਮੋਲ ਅਨਮੋਲ ਆ ਕਿ ਅਸੀਂ ਅ, ਤਦੀ ਮੈਂ ਯੂਕੇ ਤੋਂ ਜਦੋਂ ਪੁੱਜਾ ਸੀ, ਮੈਂ ਇੱਥੇ ਉਚੇਚੇ ਤੌਰ ਤੇ ਇੱਥੇ ਪਹੁੰਚਿਆ ਤਾਂ ਕਿ ਅਸੀਂ ਸ਼ਰਧਾਂਜਲੀ ਭੇਟ ਕਰ ਸਕੀਏ ਉਹਨਾਂ ਨੂੰ।
ਟੀਵੀ ਦੇ ਪ੍ਰੋਗਰਾਮਾਂ 'ਚ ਉਹਨਾਂ ਨਾਲ ਮੁਲਾਕਾਤ ਕਰਦੇ ਰਹੇ ਹਾਂ, ਨਮਸਤੇ ਸਤਿ ਸ੍ਰੀ ਅਕਾਲ ਹੁੰਦੀ ਰਹੀ ਆ। ਹਮੇਸ਼ਾ ਹੱਸ ਕੇ ਬੜੇ ਪਿਆਰ ਨਾਲ ਸਤਿਕਾਰ ਨਾਲ ਸਭ ਨੂੰ ਮਿਲਦੇ ਸੀ। ਔਰ ਦੇਖੋ, ਐਸੇ ਕਲਾਕਾਰ ਸੀ ਕਿ ਵਿਅੰਗ ਵੀ ਕਰਦੇ ਸੀ, ਕਿਸੇ ਨੂੰ ਬੁਰਾ ਨਹੀਂ ਲੱਗਦਾ ਸੀ। ਮੈਨੂੰ ਯਾਦ ਆ ਸਾਡੀ ਸਰਕਾਰ ਦੇ ਟਾਈਮ ਤੇ ਜਿਸ ਪ੍ਰਕਾਰ ਨਾਲ ਉਹ ਕਈ ਵਾਰੀ ਬਾਦਲ ਸਾਹਿਬ ਤੇ ਵੀ ਵਿਅੰਗ ਕਰ ਦਿੰਦੇ ਸੀ, ਹੋਰ ਨੇਤਾਵਾਂ ਤੇ ਵੀ ਵਿਅੰਗ ਕਰ ਦਿੰਦੇ ਸੀ। ਅੱਜ ਦੇ ਕਾਮੇਡੀਅਨਸ 'ਚ ਉਨੀ ਹਿੰਮਤ, ਉਨੀ ਤਾਕਤ ਨਹੀਂ ਹੈ ਕਿ ਉਹ ਇਸ ਪ੍ਰਕਾਰ ਨਾਲ ਨਾਮ ਲੈ ਕੇ ਮੁੱਖ ਮੰਤਰੀ ਔਰ ਇਸ ਪ੍ਰਕਾਰ ਦੇ ਵੱਡੇ ਨੇਤਾਵਾਂ ਤੇ ਵਿਅੰਗ ਕਰ ਸਕਣ, ਸਟਾਰ ਕਰ ਸਕਣ। ਇਹ ਤਾਕਤ ਤੇ ਹਿੰਮਤ ਤੇ ਭੱਲਾ ਸਾਹਿਬ ਜੀ ਸੀਗੀ, ਗੁਣ ਵੀ ਸੀ, ਉਹਨਾਂ ਦਾ ਬੁਰਾ ਵੀ ਨਹੀਂ ਮਨਾਉਂਦੇ ਸੀ, ਉਹ ਮਜ਼ਾਕ ਇਸ ਤਰ੍ਹਾਂ ਕਰਦੇ ਸੀ।
ਸਾਹਮਣੇ ਦੇਖ ਕਿ ਰਾਜਨੀਤੀ ਵੀ ਮਾਦਾ ਥੋੜਾ ਜਿਹਾ ਘਟ ਗਿਆ।
ਘਟ ਗਿਆ ਨਾ, ਬਿਲਕੁਲ ਘਟ ਗਿਆ। ਮੈਂ ਸਹਿਮਤ ਹਾਂ ਕਿ ਉਸ ਵੇਲੇ ਦੇ ਸਿਆਸਤਦਾਨਾਂ ਦੇ ਅੰਦਰ ਜੋ ਇੱਕ ਮਾਦਾ ਸੀ ਆਪਣੇ ਉੱਪਰ ਵਿਅੰਗ ਨੂੰ ਸੁਣ ਕੇ ਹੱਸਣ ਦਾ, ਅੱਜ ਉਹ ਰਾਜਨੇਤਾਵਾਂ 'ਚ ਨਹੀਂ ਹੈ। ਜ਼ਰੂਰ ਹੋਣਾ ਚਾਹੀਦਾ ਕਿ Jaswinder Bhalla ਵਰਗੇ ਲੋਕ ਵਿਅੰਗ ਦੇ ਮਾਧਿਅਮ ਨਾਲ ਵੀ ਸੁਨੇਹਾ ਦਿੰਦੇ ਆ ਕਿ ਭਾਈ ਠੀਕ ਹੋਵੋ। ਇਸ ਕਰਕੇ ਸੱਤਾਧਾਰੀ ਧਿਰ ਨੂੰ ਉਹ ਗੱਲਾਂ ਨੂੰ ਪਛਾਣਾ ਵੀ ਆਉਣਾ ਚਾਹੀਦਾ। ਲੇਕਿਨ ਅੱਜ ਤਾਂ ਸਿਰਫ ਹੁਣ ਯਾਦਾਂ ਹੀ ਬਾਕੀ ਰਹਿ ਗਈਆਂ, ਪਰ ਸਾਡੀਆਂ ਯਾਦਾਂ 'ਚ ਹਮੇਸ਼ਾ ਬਣੇ ਰਹਿਣਗੇ। ਹਮੇਸ਼ਾ ਜਦ ਤੱਕ ਪੰਜਾਬੀ ਰਹਿਣਗੇ, ਉਹਨਾਂ ਦੀਆਂ ਕੈਸਟਾਂ, ਉਹਨਾਂ ਦੀਆਂ ਫਿਲਮਾਂ ਦੇਖ ਦੇਖ ਕੇ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਖੁਸ਼ ਹੁੰਦੀਆਂ ਰਹਿਣਗੀਆਂ। ਅਸੀਂ ਯਾਦ ਕਰਾਂਗੇ ਕਿ ਪੰਜਾਬੀ ਦਾ ਇੱਕ ਪੁੱਤਰ, ਮਾਂ ਬੋਲੀ ਦਾ ਇੱਕ ਬੇਟਾ ਐਸਾ ਵੀ ਸੀ ਜਿਹਨੇ ਮਾਂ ਬੋਲੀ ਦੀ ਬਹੁਤ ਅਣਥੱਕ ਸੇਵਾ ਕੀਤੀ।
ਸਾਡੇ ਸਾਰਿਆਂ ਤੇ ਦਿਲਾਂ ਤੇ ਰਾਜ ਕਰਨ ਵਾਲੇ ਡਾਕਟਰ ਜਸਵਿੰਦਰ ਸਿੰਘ ਭੱਲਾ ਜੀ ਜਿਹੜੇ ਮੈਂ ਕਹਿ ਸਕਦਾ ਕਿ ਇੱਕ ਕਮਾਲ ਦੇ ਆਰਟਿਸਟ ਸਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿਅੰਗ ਦੇ ਰਾਹੀਂ, ਕਾਮੇਡੀ ਦੇ ਰਾਹੀਂ ਲੋਕਾਂ ਨੂੰ ਹਸਾਇਆ ਵੀ ਔਰ ਬਹੁਤ ਵੱਡੀਆਂ ਜਿਹੜੀਆਂ ਸਮਾਜ ਦੀਆਂ ਬੁਰਾਈਆਂ ਸੀ ਔਰ ਬਹੁਤ ਵੱਡੇ ਕਟਾਕਸ਼ ਕਰਕੇ ਉਹਨਾਂ ਨੇ ਆਪਣੀ ਡੂੰਘੀ ਸੋਚ ਦਾ ਇਜ਼ਹਾਰ ਕਰਕੇ ਲੋਕਾਂ ਦੇ ਦਿਲਾਂ ਨੂੰ ਟੁੰਬਿਆ ਸੀ। ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਔਰ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਦੇ ਉੱਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ। ਐਗਰੀਕਲਚਰ ਯੂਨੀਵਰਸਿਟੀ ਤੋਂ ਪੀ ਐਚ ਡੀ ਕਰਕੇ ਜਿੱਥੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ ਐਜੂਕੇਸ਼ਨ ਨਾਲ ਜੁੜੇ ਰਹੇ, ਉੱਥੇ ਨਾਲ ਨਾਲ ਫਿਲਮ ਜਗਤ ਦੇ ਵਿੱਚ, ਕਾਮੇਡੀ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ ਹੈ, ਉਹਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਬਹੁਤ ਦੁੱਖ ਹੈ ਔਰ ਮੈਂ ਸਮਝਦਾ ਕਿ ਜਿੱਥੇ ਵੀ ਦੁਨੀਆ ਦੇ ਵਿੱਚ ਪੰਜਾਬੀ ਬੈਠੇ ਜਾਂ ਉਹਨਾਂ ਦੇ ਹੋਰ ਚਾਹਣ ਵਾਲੇ ਬੈਠੇ ਆ, ਅੱਜ ਸਾਰਿਆਂ ਦੀਆਂ ਅੱਖਾਂ ਨਮ ਹੈ, ਕਿਉਂਕਿ ਬਹੁਤ ਵੱਡਾ ਘਾਟਾ, ਇਹ ਕਦੀ ਵੀ ਨਾ ਪੂਰਾ ਹੋਣ ਵਾਲਾ ਘਾਟਾ। ਇਸ ਕਰਕੇ ਮੇਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਰੇ ਉਹਨਾਂ ਦੇ ਚਾਹਣ ਵਾਲਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸੋ ਘਾਟਾ ਤਾਂ ਬਹੁਤ ਵੱਡਾ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ। ਫਿਰ ਉਹਨਾਂ ਦੀ ਐਸੋਸੀਏਸ਼ਨ ਤਾਂ ਸਾਰੀ ਯੂਨੀਵਰਸਿਟੀ ਦੇ ਨਾਲ ਹੀ ਸੀ। ਸੋ ਉੱਥੇ ਹੀ ਬੀ ਐਸ ਸੀ ਕੀਤੀ ਹੈ, ਐਮ ਐਸ ਸੀ ਕੀਤੀ, ਫਿਰ ਟੀਚਰ ਲੱਗੇ ਰਹੇ ਨੇ, ਫਿਰ ਪੜ੍ਹਾਇਆ। ਉਸ ਤੋਂ ਬਾਅਦ ਸਾਡੇ ਵੀ ਜਿੰਨੇ ਉੱਥੇ ਪ੍ਰੋਗਰਾਮ ਹੁੰਦੇ ਸੀ ਕੰਡਕਟ ਕਰਦੇ ਹੁੰਦੇ ਸੀ, ਅਤੇ ਸਾਡੇ ਸਟੇਜ ਸੈਕਟਰੀ ਜਦੋਂ ਮੇਲੇ ਹੁੰਦੇ ਸੀ ਸਟੇਜ ਸੈਕਟਰੀ ਵੀ ਰਹੇ ਨੇ। ਸੋ ਉਹਨਾਂ ਦੇ ਪੜ੍ਹਾਏ ਹੋਏ ਬੱਚੇ ਜਿਹੜੇ ਨੇ ਅਤੇ ਉਹ ਗੌਰਮੈਂਟ ਦੇ ਵਿੱਚ, ਪੰਜਾਬ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ, ਦੂਜੇ ਕੰਟਰੀਆਂ 'ਚ ਵੀ ਬਹੁਤ ਗਏ ਨੇ। ਉਹ ਜਿਹੜੇ ਦੂਜੇ ਕੰਟਰੀ 'ਚ ਪੜ੍ਹ ਇਹਨਾਂ ਦੇ ਸਟੂਡੈਂਟ ਗਏ ਹੋਏ ਸੀ, ਇਹਨਾਂ ਨੂੰ ਆਮ ਇਨਵਾਈਟ ਕਰਦੇ ਸੀ, ਭੱਲਾ ਸਾਹਿਬ ਆਓ ਸਾਡੇ ਕੰਟਰੀ, ਆਸਟ੍ਰੇਲੀਆ ਜੋ, ਕੈਨੇਡਾ ਜੋ ਅਤੇ ਯੂ ਐਸ ਏ ਆ ਜਾਓ। ਇਹ ਵੀ ਉੱਥੇ ਪ੍ਰੋਗਰਾਮ ਕਰਨ ਜਾਂਦੇ ਸੀ। ਸੋ ਬਹੁਤ ਕੰਟਰੀਬਿਊਸ਼ਨ ਹੈ ਅਤੇ ਬਹੁਤ ਵੱਡਾ ਘਾਟਾ ਵੀ ਹੈ।
ਸਰ, ਖਾਸ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਅਲੱਗ-ਅਲੱਗ ਤਰੀਕੇ ਨਾਲ ਉਹਨਾਂ ਨੂੰ ਯਾਦ ਕਰ ਰਹੇ ਆ। ਅਗਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹਮੇਸ਼ਾ ਭੱਲਾ ਸਾਹਿਬ ਨੂੰ ਯਾਦ ਕਰੇਗੀ ਤਾਂ ਕੀ ਐਂਗਲ ਉਹਨਾਂ ਦਾ ਰਹਿਣ ਵਾਲਾ ਹੈਗਾ?
ਸਾਡਾ ਅੰਕਲ ਹੈ ਜੀ, ਸਾਡੇ ਤੋਂ ਬ੍ਰੈਂਡ ਐਂਬੈਸਡਰ ਸੀ ਉਹ, ਅਤੇ ਅਸੀਂ ਵੀ ਜਦੋਂ ਸਾਡੇ ਮੇਲੇ ਲੱਗਦੇ ਸੀ ਅਤੇ ਮੇਲੇ 'ਤੇ ਸਟੇਜ ਸੈਕਟਰੀ ਹੁੰਦੇ ਸੀ, ਸਾਰਿਆਂ ਨੂੰ ਬੰਨ੍ਹ ਕੇ ਬਿਠਾਉਂਦੇ ਸੀ। ਜਦੋਂ ਚੁਟਕਲੇ ਸੁਣਾਉਂਦੇ ਸੀ, ਸਾਰਿਆਂ ਨੂੰ ਬੰਨ੍ਹ ਕੇ ਬਿਠਾ ਲੈਂਦੇ ਸੀ। ਉਸ ਤੋਂ ਬਾਅਦ ਅਸੀਂ ਆਪਣੇ ਟੈਕਨੀਕਲ ਪ੍ਰੋਗਰਾਮ ਕਰਦੇ ਸੀ। ਉਸ ਤੋਂ ਬਾਅਦ ਜਿਹੜੀਆਂ ਜਿਵੇਂ ਸਾਡੀਆਂ ਨਵੀਆਂ ਵਰਾਇਟੀਆਂ ਆਉਂਦੀਆਂ ਨੇ, ਉਹਨਾਂ ਦੀ ਐਡਵਰਟਾਈਜ਼ਮੈਂਟ ਦੇਣੀ ਹੈ, ਅਤੇ ਉਹ ਥੈਲੀ ਫੜ ਕੇ ਕਹਿੰਦੇ ਸੀ ਇਹ ਸਾਡੀ ਨਵੀਂ ਵਰਾਇਟੀ ਹੈ, ਲੈ ਜਾਓ ਬੀਜ, ਅਤੇ ਲੋਕ ਸੁਣਦੇ ਸੀ ਉਹਨਾਂ ਦੀ। ਸੋ ਸਾਡੇ ਤਾਂ ਬ੍ਰੈਂਡ ਐਂਬੈਸਡਰ ਰਹੇ ਨੇ ਉਹ। ਹਾਂਜੀ।
ਬਹੁਤ ਸਾਰੇ ਯੂਥ ਫੈਸਟੀਵਲ ਮੈਂ ਤੁਹਾਡੀ ਯੂਨੀਵਰਸਿਟੀ ਦੇ ਦੇਖੇ ਹੈਗੇ, ਪਾਰਟੀਸਪੇਟ ਉਹਨਾਂ ਦੇ ਵਿੱਚ ਕਰਦੇ ਰਹੇ ਆ, ਜੱਜਮੈਂਟ ਕਰਦੇ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਮੋਨੋ ਐਕਟਿੰਗ ਦਾ ਜ਼ਿਕਰ ਕਰ ਲਈਏ, ਚਾਹੇ ਥੀਏਟਰ ਦਾ ਜ਼ਿਕਰ ਕਰ ਲਈਏ, ਇੱਕ ਵੱਡਾ ਯੋਗਦਾਨ ਜਿਹੜਾ ਭੱਲਾ ਸਾਹਿਬ ਦਾ ਉਹਨਾਂ ਦੇ ਵਿੱਚ ਵੀ ਰਹਿੰਦਾ ਰਿਹਾ ਹੈਗਾ।
ਸੋ ਦੇਖੋ, ਸਾਡੇ ਤਾਂ ਜਦੋਂ ਸਟੂਡੈਂਟਸ ਹੁੰਦੇ ਸੀ ਉਦੋਂ ਤੋਂ ਹੀ ਉਹ ਪਾਰਟੀਸਪੇਟ ਕਰਦੇ ਸੀ ਯੂਥ ਫੈਸਟੀਵਲ ਦੇ ਵਿੱਚ, ਹੋਰ ਸਾਡੇ ਜਿਹੜੇ ਯੂਨੀਵਰਸਿਟੀ ਦੇ ਪ੍ਰੋਗਰਾਮ ਹੁੰਦੇ ਸੀ। ਪਰ ਜਿਹੜਾ ਉਹਨਾਂ ਨੇ ਉੱਨੀ ਸੌ ਅਠਾਸੀ ਤੋਂ ਇੱਕ ਛਣਕਾਟਾ ਕੱਢਣਾ ਸ਼ੁਰੂ ਕੀਤਾ ਸੀ, ਉਦੋਂ ਟੀਚਰ ਹੀ ਸੀ ਉਹ। ਫਿਰ ਛਣਕਾਟਾ ਵਨ ਕੱਢਿਆ ਸੀ, ਫਿਰ ਛਣਕਾਟਾ ਟੂ, ਉਹ ਲਾਈਨ ਲਾਤੀ ਉਹਨਾਂ ਨੇ ਅਤੇ ਉਹ ਤਕਰੀਬਨ ਦੋ ਹਜ਼ਾਰ ਅੱਠ ਤੱਕ ਚੱਲਦਾ ਰਿਹਾ।
ਸੋ ਉਹਦੇ 'ਚ ਨਾਲ ਇੰਨੀ ਪਪੂਲੈਰਿਟੀ ਬਣ ਗਈ ਤੇ ਯੂਨੀਵਰਸਿਟੀ ਸਾਨੂੰ ਵੀ ਮਾਣ ਸੀ ਕਿ ਸਾਡੇ ਉਹ ਟੀਚਰ ਨੇ ਤੇ ਜਿਹੜੇ ਛਣਕਾਟਾ ਕਰ ਰਹੇ ਨੇ, ਬਾਅਦ ਦੇ ਵਿੱਚ ਫਿਲਮਾਂ 'ਚ ਆ ਗਏ ਤੇ ਫਿਰ ਕੈਰੀ ਔਨ ਜੱਟਾ ਵਨ ਟੂ। ਉਹ ਤੋਂ ਬਾਅਦ ਇਹ ਹੋਇਆ ਵੀ ਕੋਈ ਫਿਲਮ ਨਹੀਂ ਮਤਲਬ ਪੰਜਾਬੀ ਦੀ ਜਿੱਥੇ ਉਹ ਉਹਨਾਂ ਨੇ ਨਾ ਕੋਈ ਆਪਣਾ ਪੇਸ਼ਕਾਰੀ ਦਿੱਤੀ ਹੋਵੇ।
ਕੋਸ਼ਿਸ਼ ਕਰੋਗੇ ਭੱਲਾ ਸਾਹਿਬ ਦੀ ਕੋਈ ਯਾਦ ਯੂਨੀਵਰਸਿਟੀ ਦੇ ਵਿੱਚ ਸਟੈਬਲਿਸ਼ ਕਰ ਦਿੱਤੀ ਜਾਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ
ਡਿਸਕਸ ਕਰਾਂਗੇ ਜੀ, ਤੇ ਐਡੀ ਵੱਡੀ ਹਸਤੀ ਹੈਗੀ ਹੈ ਤੇ ਕੁਛ ਨਾ ਕੁਛ ਜ਼ਰੂਰ ਕਰਾਂਗੇ ਅਸੀਂ। ਹਾਂਜੀ ਹਾਂ।
ਮੈਂ ਉਹਨਾਂ ਦਾ ਵਿਦਿਆਰਥੀ ਵੀ ਰਿਹਾ, ਸਹਿਯੋਗੀ ਵੀ ਰਿਹਾ, ਦੋਸਤ ਵੀ ਰਿਹਾ। ਜਸਵਿੰਦਰ ਭੱਲਾ ਜਿੱਥੇ ਬਹਿ ਜਾਂਦੇ ਸੀ ਮਹਿਫਲ ਮਤਲਬ ਸਜਾ ਦਿੰਦੇ ਸੀਗੇ। ਉਹ ਲੋਕਾਂ ਦੇ ਗਮ ਦੂਰ ਕਰਦੇ ਸੀ, ਆਪਦਾ ਗਮ ਛੁਪਾ ਕੇ ਦੂਰ ਕਰਦੇ ਸੀ ਉਹ। ਸੋ ਜਸਵਿੰਦਰ ਭੱਲਾ ਹਰੇਕ ਨੇ ਨਹੀਂ ਬਣ ਜਾਣਾ। ਵਾਹਿਗੁਰੂ ਹੁਣ ਉਹਨਾਂ ਨੂੰ ਆਪਦੇ ਆਤਮਾ ਜਿਹੜੀ ਆ ਉਹਨਾਂ ਦੀ ਚਰਨਾਂ ਦੇ ਵਿੱਚ।
ਯੁੱਗ ਪੁਰਸ਼ ਕਿਹਾ ਜਾਂਦਾ, ਕਿਉਂਕਿ ਇਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ। ਭੱਲਾ ਜੀ ਦਾ ਸਾਡੇ ਪੰਜਾਬੀ ਸੱਭਿਆਚਾਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ। ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ, ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਤੇ ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਆ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਲੱਗ ਰਹੇ ਸੀ। ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਆ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਇਸ ਦੇ ਵਿਸ਼ੇਸ਼ ਤੌਰ ਤੇ ਬੇਟੇ ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਹਾਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਤਾਂ ਜਸਵਿੰਦਰ ਭੱਲਾ ਨਾਲ ਕੰਮ ਕਰਨ ਵਾਲੇ ਬਾਲ ਮੁਕੰਮਦ ਸ਼ਰਮਾ ਨੇ ਜਸਵਿੰਦਰ ਭੱਲਾ ਨਾਲ ਬਿਤਾਏ ਕੁਝ ਖਾਸ ਪਲ ਯਾਦ ਕੀਤੇ। ਉਹਨਾਂ ਕਿਹਾ, ਅੱਜ ਮੇਰਾ ਦੋਸਤ ਮੈਨੂੰ ਛੱਡ ਗਿਆ ਹੈ। ਸਾਡੀ ਦੋਹਾਂ ਦੀ ਕਈ ਸਾਲਾਂ ਦੀ ਦੋਸਤੀ ਸੀ।
ਭੱਲਾ ਸਾਹਿਬ ਚਾਚਾ ਚਤਰ ਸਿੰਘ ਦੇ ਨਾਂ ਤੇ ਬਹੁਤ ਮਸ਼ਹੂਰ ਹੋਏ ਤੇ ਭਤੀਜ ਮੈਂ ਹੁੰਦਾ ਸੀ, ਚਾਚਾ ਹੁੰਦਾ ਸੀ। ਸੋ ਚਾਚਾ ਭਤੀਜਾ ਕਿਰਦਾਰ ਜਿਹੜਾ ਲੋਕਾਂ ਦੇ ਦਿਲਾਂ 'ਚ ਵਸ ਗਿਆ। ਅਠਾਸੀ ਤੋਂ ਸਤਾਨਵੇਂ ਤੱਕ ਅਸੀਂ ਦੋਨੋਂ ਵਿਚਰੇ। ਤੀਸਰੇ ਸਾਥੀ ਨੀਲੂ ਸਤਾਨਵੇਂ ਜੁਆਇਨ ਕਰ ਗਏ ਤੇ ਛਣਕਾਟੇ ਸਤਾਈ ਪੰਜਾਬੀ ਦੀ ਝੋਲੀ ਪਾਏ। ਪਿਆਰ ਬਹੁਤ, ਮੁਹੱਬਤ ਬਹੁਤ ਮਿਲੀ। ਉਸ ਮੁਹੱਬਤ ਦਾ ਹੀ ਅੱਜ ਮੈਂ ਦਰਸ਼ਕਾਂ ਦਾ, ਸਰੋਤਿਆਂ ਦਾ ਸ਼ੁਭ ਚਿੰਤਕ ਹੜ੍ਹ ਦੇਖ ਰਿਹਾ, ਜਦੋਂ ਅਖਬਾਰਾਂ ਦੇ ਫਰੰਟ ਪੇਜ ਹਿੰਦੀ, ਪੰਜਾਬੀ, ਅੰਗਰੇਜ਼ੀ ਪ੍ਰਿੰਟ ਮੀਡੀਆ ਭਰੇ ਪਏ ਆ ਤੇ ਜਿੰਨਾ ਸੋਸ਼ਲ ਮੀਡੀਆ ਉਹ ਪੂਰਾ ਫਲੱਡ ਹੋਇਆ ਪਿਆ, ਚਾਹੇ ਉਹ ਇੰਸਟਾਗ੍ਰਾਮ ਆ, ਫੇਸਬੁੱਕ ਹੈ, ਚਾਹੇ ਉਹ WhatsApp 'ਤੇ ਮੈਸੇਜ ਆ। ਮੇਰਾ ਫੋਨ ਜਿਹੜਾ ਉਹ ਕੱਲ੍ਹ ਦਾ ਹੀ ਮਤਲਬ ਆਲਮੋਸਟ ਬਲੌਕ ਹੀ ਹੋਣ ਵਾਲਾ, ਇੰਨਾ ਲੋਡ ਆ। ਤੇ ਮੈਨੂੰ ਲੱਗਦਾ ਕਿ ਇਹ ਜਸਵਿੰਦਰ ਭੱਲਾ ਦੀ ਕਮਾਈ ਆ ਜਿਹਦੇ ਕਰਕੇ ਉਹ ਇਸ ਮੁਕਾਮ 'ਤੇ ਆ ਵੀ ਦੁਨੀਆ ਉਹਨਾਂ ਨੂੰ ਮਿਸ ਕਰ ਰਹੀ ਆ। ਅਸੀਂ ਤਾਂ ਪਰਿਵਾਰ ਆ, ਅਸੀਂ ਤਾਂ ਮਿਸ ਕਰ ਰਹੇ ਹਾਂ, ਦੁਨੀਆ ਮਿਸ ਕਰ ਰਹੀ ਆ।
ਬਾਲਮੁਕੰਦ ਜੀ, ਜਿਸ ਤਰੀਕੇ ਦਾ ਮੈਂ ਜ਼ਿਕਰ ਕਰਦਾ ਹੈਗਾ ਕਿ ਸਭ ਤੋਂ ਲੰਮਾ ਸਮਾਂ ਔਰ ਸਭ ਤੋਂ ਕਰੀਬ ਉਹਨਾਂ ਦੇ ਤੁਸੀਂ ਰਹੇ ਹੋ, ਕਿਉਂਕਿ ਜ਼ਿੰਦਗੀ ਦੀ ਇੱਕ ਸ਼ੁਰੂਆਤ ਦਾ ਟਾਈਮ ਹੁੰਦਾ, ਇੱਕ ਇੰਡਸਟਰੀ 'ਚ ਸਟਰਗਲ ਦਾ ਟਾਈਮ ਹੁੰਦਾ, ਪਰ ਜਿਸ ਤਰੀਕੇ ਦੇ ਹਿੱਟ ਕੈਸੇਟ ਹੋਵੇ, ਆਡੀਓ ਹੋਵੇ, ਉਸ ਸਮੇਂ ਤੁਸੀਂ ਦਿੱਤੀਆਂ, ਜਿਹੜੇ ਇੱਕ ਤੰਜ ਕਰਨ ਦਾ ਤੁਹਾਡਾ ਤਰੀਕਾ ਹੁੰਦਾ ਸੀ ਕਿ ਗੱਲ ਵੀ ਕਹਿ ਦੇਣੀ ਹੈ ਪਰ ਚੁੱਭਦੀ ਵੀ ਨਹੀਂ ਸੀ ਕਿਸੇ ਲੀਡਰ ਨੂੰ।
ਦੇਖੋ, ਕਾਮੇਡੀ ਜਿਹੜੀ ਆ ਉਹ ਜਿਹੜੀ ਐਟਲੀਸਟ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਮਨੋਰਥ ਸਿਰਫ ਤੇ ਸਿਰਫ ਮਨੋਰੰਜਨ ਨਹੀਂ, ਕੋਈ ਸਾਰਥਕ ਸੁਨੇਹਾ ਦੇਣਾ ਵੀ ਸੀ। ਭੱਲਾ ਜੀ ਦੀ ਤੇ ਮੇਰੀ ਕੋਸ਼ਿਸ਼ ਰਹੀ ਸੀ ਵੀ ਅਸੀਂ ਸਮਾਜਿਕ ਬੁਰਾਈਆਂ ਤੇ, ਚਾਹੇ ਉਹ ਰਿਸ਼ਵਤਖੋਰੀ ਆ, ਕਰਪਸ਼ਨ ਤੇ ਆ, ਦਾਜ ਪ੍ਰਥਾ, ਕੋਈ ਵੀ ਸਮਾਜਿਕ ਬੁਰਾਈ ਹੈ, ਉੱਤੇ ਚੋਟ ਐਸੀ ਕਰੀਏ ਕਿ ਜਿਵੇਂ ਆਪਾਂ ਕਹਿੰਦੇ ਨਾ ਵੀ ਰਸਗੁੱਲੇ 'ਚ ਲਪੇਟ ਕੇ ਕਨੀਨ ਖਵਾ ਦਿਓ ਤੇ ਕਨੀਨ ਖਾ ਜਾਂਦੀ ਆ। ਉਹ ਮੈਸੇਜ ਬੜਾ ਅਸਰਦਾਰ ਹੁੰਦਾ ਲੋਕਾਂ 'ਚ। ਉਹ ਕੋਸ਼ਿਸ਼ ਕੀਤੀ ਹੈ, ਇਸੇ ਕਰਕੇ ਸਾਡੀ ਮਕਬੂਲੀਅਤ ਵੀ ਲੋਕਾਂ ਨੇ ਜ਼ਿਆਦਾ ਸਾਨੂੰ ਸਾਡੇ ਹਿੱਸੇ ਪਾਈ, ਕਿਉਂਕਿ ਸਾਡੀ ਜਿਹੜੀ ਲੇਖਣੀ, ਸਾਡੀ ਜਿਹੜੀ ਪ੍ਰੈਜੈਂਟੇਸ਼ਨ ਆ, ਉਹ ਸਮਾਜ ਦੀਆਂ ਰੋਜ਼ਮੱਰਾ ਦੀਆਂ ਪ੍ਰੋਬਲਮ ਨੂੰ ਕੋਈ ਹੱਲ ਕਰਕੇ ਪੋਲੀਟੀਸ਼ੀਅਨਾਂ ਦੇ ਵਿਅੰਗ ਕਰਨੇ, ਸਮਾਜ ਦੀਆਂ ਚੋਟ ਕਰਨੀਆਂ, ਬਾਈ ਨੇਮ ਵੀ ਕੀਤੇ। ਤਾਂ ਇੱਕ ਸਮਾਂ ਸੀ ਔਰ ਸਾਨੂੰ ਜੋ ਪਿਆਰ ਮਿਲਿਆ ਉਹ ਹਮੇਸ਼ਾ ਸਾਡੀ ਝੋਲੀ ਦਾ ਇੱਕ, ਇੱਕ ਸੁਭਾਗ ਰਿਹਾ।
ਸਾਲ ਦੀ ਸ਼ੁਰੂਆਤ ਹੁੰਦੀ ਸੀ, ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਚੱਲ ਪੈਂਦੀ ਸੀ ਕਿ ਛਣਕਾਟਾ ਕਿਹੜੇ ਮਹੀਨੇ ਆ ਰਿਹਾ ਹੈ, ਜਨਵਰੀ ਚੱਲ ਪਈ, ਮਾਰਚ 'ਚ ਆ ਰਿਹਾ, ਫਰਵਰੀ 'ਚ ਆ ਰਿਹਾ, ਕਦੋਂ ਤੱਕ ਆ ਰਿਹਾ, ਲੋਕ ਇੰਤਜ਼ਾਰ ਕਰਦੇ ਸੀ। ਜਿਹੜੀਆਂ ਘਟਨਾਵਾਂ ਘਟ ਰਹੀਆਂ, ਲੋਕਾਂ ਨੂੰ ਹੁੰਦਾ ਸੀ ਕਿ ਇਸ ਦੇ ਉੱਪਰ ਤੰਜ ਕਦੋਂ ਕੱਸਿਆ ਜਾ ਰਿਹਾ, ਔਰ ਵਾਕਈ ਦੇ ਵਿੱਚ ਜਿਹੜੀਆਂ ਆਸ-ਪਾਸ ਦੀਆਂ ਚੀਜ਼ਾਂ ਹੁੰਦੀਆਂ ਸੀ ਉਹ ਤੁਹਾਡੀ ਉਸ ਆਡੀਓ ਵੀਡੀਓ ਦੇ ਵਿੱਚ ਨਜ਼ਰ ਆਉਂਦੀਆਂ ਸੀਗੀਆਂ। ਔਰ ਬਹੁਤ ਵਾਰ ਅਜਿਹਾ ਹੋਇਆ ਕਿ ਸਰਕਾਰਾਂ ਤੱਕ ਦਾ ਅਸਰ ਹੈ ਜਿਹੜਾ ਉਸ ਚੀਜ਼ ਦੇ ਉੱਪਰ ਦੇਖਣ ਨੂੰ ਮਿਲਿਆ ਕਿ ਤੁਸੀਂ ਇੱਕ ਚੀਜ਼ ਤੇ ਕਮੇਡੀ ਕੀਤੀ ਔਰ ਉਸ ਤੋਂ ਬਾਅਦ ਸਰਕਾਰਾਂ ਨੂੰ ਆਪਣੇ ਫੈਸਲੇ ਪਲਟਣੇ ਤੱਕ ਪੈ ਜਾਂਦੇ ਸੀ।
ਨਿਡਰਤਾ ਰਹੀ ਆ ਤੇ ਸੱਚਾਈ ਹੁੰਦੀ ਆ। ਸੱਚਾਈ ਦੇ ਨਾਲ ਹਮੇਸ਼ਾ ਪ੍ਰੈਸ ਮੀਡੀਆ ਜਿਹੜਾ ਉਹ ਖੜਦਾ, ਸਾਡੇ ਸੀਨੀਅਰ ਕਲਾਕਾਰ, ਸਾਡੇ ਸਾਥੀ ਖੜ੍ਹੇ, ਤੇ ਇਸ ਕਰਕੇ ਸੰਕਟ ਵੀ ਆਏ, ਉਹ ਹੱਲ ਵੀ ਹੋ ਗਏ ਤੇ ਅਸੀਂ ਆਪਣੀ ਕਮੇਡੀ ਨੂੰ ਪਿੱਠ ਨਹੀਂ ਲੱਗਣ ਦਿੱਤੀ।
ਤਾਂ ਜਸਵਿੰਦਰ ਭੱਲਾ ਦੀ ਮੌਤ ਦੀ ਖਬਰ ਸੁਣ ਕੇ ਪੰਜਾਬੀ ਇੰਡਸਟਰੀ ਨਾਲ ਜੁੜੇ ਕਈ ਲੋਕ ਭੱਲਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਭਾਵੇਂ ਗਿੱਪੀ ਗਰੇਵਾਲ ਹੋਣ ਜਾਂ ਪ੍ਰੀਤ ਹਰਪਾਲ, ਪੰਜਾਬ ਫਿਲਮ ਇੰਡਸਟਰੀ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ।
ਜੀ, ਮੈਨੂੰ ਲੱਗਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ ਔਰ ਮਤਲਬ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ। ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਮੰਦਭਾਗੀ ਖਬਰ ਹੈ ਜੀ।
ਜਦੋਂ ਮੈਂ ਸਟਾਰਟ ਕੀਤਾ ਸੀ ਫਿਲਮਾਂ 'ਚ ਕੰਮ ਕਰਨਾ, ਮੇਰੀ ਪਹਿਲੀ ਫਿਲਮ ਮਿਸਟਰ ਮਿਸਿਸ ਚਾਰ ਸੌ ਵੀਹ ਭੱਲਾ ਸਾਹਿਬ ਨਾਲ ਹੀ ਸੀਗੀ। ਸੋ ਜਿਵੇਂ ਛੋਟੇ ਹੁੰਦੇ ਦੇਖਦੇ ਆਉਂਦੇ ਸੀ ਬਚਪਨ ਤੋਂ, ਅਸੀਂ ਤੁਹਾਨੂੰ ਸਕਰੀਨ 'ਤੇ ਹੀ ਦੇਖਿਆ ਸੀ, ਪਰ ਉਹ ਜਦੋਂ ਅਸੀਂ ਪਹਿਲੀ ਵਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਹਮੇਸ਼ਾ ਇਹ ਨਹੀਂ ਦੇਖਿਆ ਵੀ ਨਵਾਂ ਛੋਟਾ, ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ ਹੈ। ਸੋ ਮੇਰੀ ਜਿਵੇਂ ਪਹਿਲੀ ਫਿਲਮ ਸੀਗੀ ਉਹਨਾਂ ਨਾਲ ਕੀਤੀ, ਉਸ ਤੋਂ ਬਾਅਦ ਵੀ ਬਹੁਤ ਕੰਮ ਕੀਤਾ, ਪਰ ਉਹਨਾਂ ਨੇ ਮਤਲਬ ਹਮੇਸ਼ਾ ਪੂਰਾ ਸਪੋਰਟ ਕਰਕੇ ਰੱਖਿਆ ਸਾਨੂੰ। ਸੋ ਆਪਣੀ ਇੰਡਸਟਰੀ ਲਈ ਵੀ ਤੁਸੀਂ ਕਹਿ ਲਓ ਕਿ one of the great greatest comedian ਸੀਗੇ ਉਹ, ਐਕਟਰ ਸੀਗੇ ਜਿਨ੍ਹਾਂ ਨੇ ਬਹੁਤ ਤਗੜਾ ਤਗੜਾ ਕੰਮ ਕੀਤਾ ਜੀ। ਹਾਂਜੀ, ਪਰ ਬਹੁਤ ਦੇਰ ਤੋਂ ਢਿੱਲੇ ਸੀਗੇ। ਸਾਡੀ ਫਿਲਮ ਹੁਣ ਪਿੱਛੇ ਸ਼ੂਟ ਕੀ ਹੋਈ ਸੀਗੀ, ਬੜੀ ਕੋਸ਼ਿਸ਼ ਕੀਤੀ ਉਦੋਂ ਗੱਲਬਾਤ ਕਰਨ ਦੀ ਕਿ, ਪਰ ਉਦੋਂ ਵੀ ਥੋੜ੍ਹੇ ਢਿੱਲੇ ਸੀਗੇ, ਜਿਹਦੇ ਕਰਕੇ ਉਹਨਾਂ ਤੋਂ ਬਿਨਾਂ ਸਾਨੂੰ ਫਿਰ ਫਿਲਮ ਸ਼ੂਟ ਕਰਨੀ ਪਈ ਸੀ ਪਿੱਛੇ।
ਮੇਰੀ ਇੱਕ ਐਲਬਮ ਆਈ ਸੀ ਬੇਗਾਨੇ ਤਾਂ ਬੇਗਾਨੇ ਹੁੰਦੇ ਨੇ, ਅਤੇ ਉਦੋਂ ਨਹੀਂ ਜਾਣਦੇ ਸੀ ਇੱਕ ਦੂਸਰੇ ਨੂੰ, ਕਿਉਂਕਿ ਭੱਲਾ ਸਾਹਿਬ ਬਹੁਤ ਵੱਡੇ ਆਰਟਿਸਟ ਸੀਗੇ ਅਤੇ ਉਹਨਾਂ ਨੇ ਫੋਨ ਤਾਂ ਹੁੰਦੇ ਨਹੀਂ ਸੀਗੇ ਕੋਲ ਉਦੋਂ, ਤੇ ਇੱਕ ਮੁਲਾਕਾਤ ਹੋਈ, ਉਹਨਾਂ ਨੇ ਕਿਹਾ ਯਾਰ ਅੱਛਾ ਤੂੰ ਹੈ ਬੇਗਾਨੇ ਦੇ ਬੇਗਾਨੇ ਵਾਲਾ? ਕਹਿੰਦੇ ਮੈਂ ਘੁਮਾਣ ਸਾਹਿਬ ਨੂੰ ਕਿਹਾ ਕਿ ਯਾਰ ਇਹ ਮੁੰਡਾ ਬਹੁਤ ਅੱਗੇ ਜਾਊਗਾ। ਸੋ ਇਹ ਪਛਾਣ ਲੈਂਦੇ ਸੀ, ਦੂਰਦਰਸ਼ੀ ਬੰਦੇ ਸੀਗੇ ਉਹ। ਉਹ ਮਤਲਬ ਛੋਟੀ ਮੋਟੀ ਸ਼ਖਸੀਅਤ ਨਹੀਂ ਸੀਗੇ, ਪੜ੍ਹੇ ਲਿਖੇ ਇਨਸਾਨ ਸੀ, ਪ੍ਰੋਫੈਸਰ ਸੀਗੇ ਔਰ ਉਹਨਾਂ ਨੇ ਆਪਣੀਆਂ ਦੋਨੋਂ ਜ਼ਿੰਮੇਵਾਰੀਆਂ ਨੂੰ ਬਹੁਤ ਬਾਖੂਬੀ ਨਿਭਾਇਆ ਔਰ ਇੱਕ ਚੰਗੀ ਸ਼ਖਸੀਅਤ ਦਾ ਕੰਮ ਹੈ। ਮਤਲਬ ਜਦੋਂ ਤੁਸੀਂ ਲੋਕਾਂ ਨੂੰ ਐਂਟਰਟੇਨ ਵੀ ਕਰ ਰਹੇ ਹੋ ਔਰ ਦੂਸਰੇ ਪਾਸੇ ਤੁਹਾਡਾ ਇੱਕ ਨਿੱਜੀ ਜ਼ਿੰਦਗੀ ਦੇ ਵਿੱਚ ਬੜਾ ਸੰਜੀਦਾ ਕੰਮ ਹੈ, ਪ੍ਰੋਫੈਸਰ ਪੜ੍ਹਾਉਣਾ ਜਾਂ ਟੀਚਿੰਗ ਜੋਬ ਦੇ ਵਿੱਚ ਹੋਣਾ ਇੱਕ ਬੜਾ ਸੰਜੀਦਾ ਕੰਮ ਹੈ। ਸੋ ਦੋਨਾਂ ਚੀਜ਼ਾਂ ਨੂੰ ਬੈਲੈਂਸ ਰੱਖਣਾ ਇਹ ਬਹੁਤ ਵੱਡੇ ਇਨਸਾਨ ਦਾ ਕੰਮ ਹੈ, ਬਹੁਤ ਅਕਲਮੰਦ, ਸਮਝਦਾਰ, ਪੜ੍ਹੇ ਲਿਖੇ ਇਨਸਾਨ ਦਾ ਕੰਮ ਹੈ।
ਤੁਹਾਡੇ ਯਾਦ ਹੋਵੇਗਾ, ਤੁਹਾਡੀ ਇੱਕ ਫਿਲਮ ਦੇ ਵਿੱਚ ਉਹਨਾਂ ਨੇ ਆਪਣਾ ਪਰਸਨਲੀ ਨੰਬਰ ਦੱਸਤਾ ਸੀਗਾ ਔਰ ਉਹ ਔਨ ਏਅਰ ਵੀ ਚਲਾ ਗਿਆ ਸੀ, ਕਹਿੰਦੇ ਕਾਲਾਂ ਬਹੁਤ ਆਈਆਂ ਬਾਅਦ ਚ ਸਾਨੂੰ।
ਉਹਨਾਂ ਨੇ ਮੈਨੂੰ ਹਮੇਸ਼ਾ ਹੀ ਮਜ਼ਾਕ ਕਰਨਾ, ਓਏ ਤੇਰਾ ਯਾਰ ਨੰਬਰ, ਕਹਿੰਦਾ ਮੈਂ ਤੇਰਾ ਕਹਿ ਕੇ ਵੀ ਮੈਂ ਆਪਣਾ ਨੰਬਰ ਦੇ ਦਿੱਤਾ ਪਾਗਲਾ, ਤੇਰਾ ਨੰਬਰ ਮੇਰੇ ਕੋਲ ਹੈ ਨਹੀਂ ਸੀ ਤੇ ਮੈਨੂੰ ਤਾਂ ਬਹੁਤ ਫੋਨ ਆਉਂਦੇ ਨੇ ਵੀ। ਹਾਲਾਂਕਿ ਉਹ ਖੁਦ ਬੜੇ ਵੱਡੇ, ਮੈਂ ਕਿਹਾ ਭੱਲਾ ਸਾਹਿਬ ਤੁਸੀਂ ਮਜ਼ਾਕ ਕਰਦੇ ਹੋ ਯਾਰ, ਤੁਸੀਂ ਐਡੇ ਵੱਡੇ ਆਰਟਿਸਟ ਹੋ, ਤੁਹਾਨੂੰ ਲੋਕੀ ਫੋਨ ਕਰਨਗੇ ਕਿ ਸਾਨੂੰ ਕਰਨ? ਕਹਿੰਦੇ ਨਹੀਂ ਨਹੀਂ ਤੂੰ ਕਲਾਕਾਰ ਹੈ। ਉਹ ਉਹਨਾਂ ਦੀ ਆਦਤ ਸੀ ਸਾਲਿਆ ਕਹਿ ਕੇ ਗੱਲ ਕਰਦੇ ਸੀ, ਸਾਲਿਆ ਤੂੰ ਕਲਾਕਾਰ ਹੈ। ਸੋ ਮਤਲਬ ਉਹਨਾਂ ਦੀਆਂ ਉਹ ਚੀਜ਼ਾਂ ਸਾਡੇ ਨਾਲ ਰਹਿ ਗਈਆਂ ਸਾਰੀ ਜ਼ਿੰਦਗੀ ਲਈ, ਯਾਦਾਂ ਬਣ ਕੇ। ਤੇ ਬੜਾ ਅੱਜ ਸਵੇਰੇ ਉੱਠ ਕੇ ਮਨ ਦੁਖੀ ਹੋਇਆ ਕਿ ਭੱਲਾ ਸਾਹਿਬ ਹਮੇਸ਼ਾ ਹੱਸਣ ਹਸਾਉਣ ਵਾਲੇ ਔਰ ਕਦੇ ਵੀ ਉਦਾਸ ਨਾ ਹੋਣ ਵਾਲੇ ਸਾਨੂੰ ਅੱਜ ਸਾਰਿਆਂ ਨੂੰ ਉਦਾਸ ਕਰ ਗਏ।
ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਕਹਿੰਦੇ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਭੱਲਾ ਸਾਹਿਬ ਸ਼ਾਇਦ ਦੋ ਕਦਮ ਜ਼ਿੰਦਗੀ 'ਚ ਘੱਟ ਤੁਰੇ ਹੋਣਗੇ, ਪਰ ਜਿੰਨਾ ਤੁਰੇ ਆ ਪੈਂਹਠ ਸਾਲ ਦੀ ਉਹਨਾਂ ਦੀ ਉਮਰ ਉਹ ਮੜਕ ਦੇ ਨਾਲ ਹੀ ਕੱਢੀ ਹੈ।
ਮੜਕ ਦੇ ਨਾਲ ਕੱਢੀ ਹੈ ਬਿਲਕੁਲ। ਉਹਨਾਂ ਦੀ ਡਿਮਾਂਡ ਸੀਗੀ, ਉਹਨਾਂ ਨੂੰ ਲੋਕ ਪੁੱਛਦੇ ਸੀਗੇ ਕਿ ਭਾਈ ਇਹ ਕਰ ਦੋਗੇ ਸਾਡੀ ਫਿਲਮ 'ਚ ਕੰਮ, ਔਰ ਉਹ ਜੋ ਮਤਲਬ ਉਹ ਡਿਮਾਂਡ ਕਰਦੇ ਸੀ ਉਹ ਡਿਮਾਂਡਾਂ ਪੂਰੀਆਂ ਹੁੰਦੀਆਂ ਸੀ ਉਹਨਾਂ ਦੀਆਂ। ਸੋ ਭੱਲਾ ਸਾਹਿਬ ਨੇ ਆਪਣੀ ਇੱਕ ਕੀਮਤ, ਆਪਣੀ ਇੱਕ ਵੈਲਿਊ ਹਮੇਸ਼ਾ ਬਣਾ ਕੇ ਰੱਖੀ ਹੈ ਔਰ ਉਹਨਾਂ ਨੇ ਕਦੀ ਇੱਦਾਂ ਆਪਣੇ ਨਾਲ ਬਹੁਤਾ ਹਜੂਮ ਨਹੀਂ ਰੱਖਿਆ। ਉਹਨਾਂ ਤੋਂ ਮੈਂ ਇਹ ਚੀਜ਼ਾਂ ਸਿੱਖੀਆਂ। ਉਹ ਮਤਲਬ ਜਦੋਂ ਇਕੱਲਾ ਸ਼ੇਰ ਚੱਲਦਾ ਨਾ, ਇਕੱਲੇ ਮਤਲਬ ਆਪਣੀ ਗੱਡੀ 'ਚ ਇਕੱਲੇ ਹੀ ਆਉਂਦੇ ਹੁੰਦੇ ਸੀਗੇ। ਮੈਂ ਭੱਲਾ ਸਾਹਿਬ ਬੰਦੇ ਰੱਖ ਲਿਆ ਕਰੋ, ਕੀ ਕਰਨੇ? ਕਹਿੰਦੇ ਮੈਂ ਇਕੱਲਾ ਹੀ ਬਹੁਤ ਹਾਂ। ਸੋ ਭੱਲਾ ਸਾਹਿਬ ਬਹੁਤ ਵੱਡਾ ਕਿਰਦਾਰ ਸੀਗੇ, ਸਾਡੇ 'ਚ ਨਹੀਂ ਰਹੇ ਅੱਜ, ਪਰ ਉਹਨਾਂ ਦਾ ਕੰਮ ਹਮੇਸ਼ਾ ਸਾਡੇ ਦਿਲਾਂ 'ਚ ਰਹੂਗਾ।
ਇਹ ਮਤਲਬ ਇੱਦਾਂ ਹੀ ਜਿੱਦਾਂ ਕੋਈ ਨਾਲੋਂ ਕੋਈ ਅੰਗ ਲਾਹ ਕੇ ਲੈ ਜਾਂਦਾ ਤੁਹਾਡਾ, ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ। ਪੰਜਾਬੀ ਇੰਡਸਟਰੀ ਦਾ ਲਾਸ ਤਾਂ ਇੱਕ ਪਾਸੇ, ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ। ਇਹੋ ਜਿਹਾ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ ਫਿਰ ਤਿਆਰ ਹੁੰਦਾ, ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ, ਪੰਜਾਬੀਅਤ ਨੂੰ, ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ ਤੇ ਲੈ ਕੇ ਆਉਣ ਵਾਲਾ ਉਹ ਫਨਕਾਰ, ਜਿਹਨੇ ਆਪਣਾ ਵਜੂਦ ਮਾਰ ਕੇ, ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟ੍ਰੈਜਡੀ ਇਹ ਹੁੰਦੀ ਹੈ ਕਿ ਹੋਰ ਖੇਤਰਾਂ 'ਚ ਛੋਟਾ ਬੰਦਾ ਵੀ ਆਪਣੇ ਆਪ ਨੂੰ ਵੱਡਾ ਦੱਸਦਾ ਹੈ, ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀ ਵੀ 'ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ।
ਕਿਹੜੇ ਸੰਨ ਦੀ ਗੱਲ?
ਸਨ ਬਹੁਤ ਉਨਾਸੀ ਦੀ ਗੱਲ ਹੋ ਸਕਦੀ ਹੈ। ਉਦੋਂ ਲੁਧਿਆਣੇ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ, ਪਰ ਆਹ ਜਿਹੜੇ ਸੱਤ ਮਿੰਟ ਅਗਲੇ ਨੇ ਮੈਂ ਪਰਫਾਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬਹਿ ਕੇ ਦੇਖਣਾ, ਮੇਰੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਸੀ। ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ। ਬੇਸ਼ੁਮਾਰ ਫਿਲਮਾਂ ਅਸੀਂ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ। ਮਨ 'ਚ ਇੰਨਾ ਰੋਸ ਹੈ ਉਹਨਾਂ ਦੇ ਨਾਲ। ਅਸੀਂ ਸ਼ੂਟਿੰਗ 'ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ, ਕਿਉਂਕਿ ਡਾਇਬਟਿਕ ਸੀਗੇ। ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਘੁੱਗੀ, ਗਿੱਪੀ, ਪਲ ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਸਾਡੇ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ 'ਤੇ। ਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ। ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ।
ਭੱਲਾ ਸਾਹਿਬ ਤਾਂ ਉਹ ਐਕਟਰ ਰਹੇ ਨੇ ਜਿਨ੍ਹਾਂ ਦੇ ਵਾਸਤੇ ਸਕ੍ਰਿਪਟਾਂ ਲਿਖੀਆਂ ਜਾਂਦੀਆਂ ਰਹੀਆਂ ਤੇ ਭੱਲਾ ਸਾਹਿਬ ਦਾ ਚਲੇ ਜਾਣਾ ਤਾਂ ਮਤਲਬ ਇਹ ਪੰਜਾਬੀ ਸਿਨੇਮੇ ਲਈ ਪੰਜਾਬੀ ਸਿਨੇਮੇ ਲਈ ਇੱਕ ਦੁਨਿਆਵੀ ਜਿਹੜੀ ਇਨਸਾਨੀਅਤ ਲਈ ਬੜੀ ਘਾਟੇ ਵਾਲੀ ਗੱਲ ਹੈ ਜੀ। ਬੜੇ ਚੰਗੇ ਇਨਸਾਨ ਸੀ ਐਕਟਰ ਹੋਣ ਤੋਂ ਵੀ ਪਹਿਲਾਂ ਭੱਲਾ ਸਾਹਿਬ।
ਤੁਹਾਡੇ ਤੁਹਾਡੇ ਨਾਲ ਰਿਸ਼ਤਾ ਕਿੱਦਾਂ ਦਾ ਸੀਗਾ? ਕਿ ਕਿਸ ਤਰ੍ਹਾਂ ਦੀ ਯਾਦਾਂ ਤੁਹਾਡੇ ਨਾਲ ਨੇ ਜਸਵਿੰਦਰ ਭੱਲਾ ਸਾਹਿਬ ਨਾਲ?
ਮੇਰੀ ਮੈਂ ਮੈਨੂੰ ਜਿੰਨੀ ਵਾਰੀ ਮੇਰੀ ਇੱਕੋ ਮੁਲਾਕਾਤ ਸੀ ਇੱਕ ਫਲਾਈਟ 'ਚ, ਕੁਦਰਤੀ ਸਾਡੀ ਇੱਕ ਸੀਟ ਕੱਟਣ ਦੀ ਸੀ, ਮੇਰੀ ਉਦੋਂ ਉਹਨਾਂ ਨਾਲ ਕਾਫੀ ਗੱਲਾਂ ਹੋਈਆਂ ਦੋ ਤਿੰਨ ਘੰਟੇ 'ਚ, ਤੇ ਉਹ ਮਤਲਬ ਮੈਨੂੰ ਲੱਗਿਆ ਵੀ ਉਹਨਾਂ ਨੇ ਜਿਵੇਂ ਜਿੱਤ ਲੈਂਦੇ ਸੀ ਇਨਸਾਨ ਨੂੰ। ਤੇ ਮੈਂ ਮੇਰੀ ਮਤਲਬ ਹੁੰਦਾ ਨਾ ਵੀ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਹੋ ਕਿਸੇ ਅੱਗੇ, ਤਾਂ ਭੱਲਾ ਸਾਹਿਬ ਇੱਦਾਂ।
ਤਾਂ ਸੀਐਮ ਭਗਵੰਤ ਮਾਨ ਨੇ ਮੌਨ ਰੱਖ ਕੇ ਜਸਵਿੰਦਰ ਭੱਲਾ ਨੂੰ ਸ਼ਰਧਾਂਜਲੀ ਭੇਟ ਕੀਤੀ।
ਜੋ ਕੱਲ ਆਪਣੇ ਸਾਰਿਆਂ ਦੇ ਚਹੇਤੇ ਤੇ ਜਦੋਂ ਥੋੜਾ ਬਹੁਤ ਆਪਣੇ ਕੰਮਾਂ ਤੋਂ ਟੈਨਸ਼ਨਾਂ 'ਚ ਹੁੰਦੇ ਸੀ ਤਾਂ ਉਹਨਾਂ ਦੀਆਂ ਕੈਸਟਾਂ ਸੁਣ ਸੁਣ ਕੇ, ਉਹਨਾਂ ਦੀਆਂ ਫਿਲਮਾਂ ਦੇਖ ਦੇਖ ਕੇ ਰਿਲੈਕਸ ਹੁੰਦੇ ਸੀ। ਜਸਵਿੰਦਰ ਭੱਲਾ ਜੀ, ਉਹਨਾਂ ਦੀ ਮੌਤ ਹੋਈ ਤੇ ਬੜੀ ਅਫਸੋਸਨਾਕ ਗੱਲ ਹੈ ਪੰਜਾਬੀ ਕਲਾ ਜਗਤ ਲਈ ਵੀ ਔਰ ਪੰਜਾਬੀ ਮਾਂ ਬੋਲੀ ਲਈ ਵੀ। ਮੈਂ ਚਾਹੂੰਗਾ ਜੇ ਥੋੜ੍ਹੇ ਚਿਰ ਦਾ ਮੌਨ ਉਹਨਾਂ ਦੇ ਯਾਦ ਦੇ ਵਿੱਚ ਰੱਖ ਕੇ ਆਪਾਂ ਸ਼ੁਰੂ ਕਰੀਏ।
ਇਸ ਤੋਂ ਪਹਿਲਾਂ ਜਸਵਿੰਦਰ ਭੱਲਾ ਦੇ ਦੇਹਾਂਤ ਦੀ ਖਬਰ ਮਿਲਣ ਮਗਰੋਂ ਸੀਐਮ ਮਾਨ ਖੁਦ ਭੱਲਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਸੀਐਮ ਮਾਨ ਨੇ ਕਿਹਾ, ਜਸਵਿੰਦਰ ਸਿੰਘ ਭੱਲਾ ਨੂੰ ਦੇਖ ਕੇ ਮੈਂ ਵੱਡਾ ਹੋਇਆ ਹਾਂ, ਉਹਨਾਂ ਨਾਲ ਮੈਂ ਕੰਮ ਵੀ ਕੀਤਾ, ਮੇਰਾ ਪੁਰਾਣਾ ਰਿਸ਼ਤਾ ਹੈ।
ਯਾਦਗਾਰੀ ਰੋਲ ਕੀਤੇ ਜਿਹੜੇ ਸਦਾ ਲਈ ਯਾਦ ਰੱਖੇ ਜਾਣਗੇ, ਸੋ ਉਹ ਸਾਡੇ ਦਰਮਿਆਨ ਨਹੀਂ ਰਹੇ।
ਬੜੀ ਬੇਵਕਤੀ ਮੌਤ ਹੈ, ਉਮਰ ਕੋਈ ਖਾਸ ਨਹੀਂ ਸੀ। ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ, ਕਿਉਂਕਿ ਛਨਕਾਟਾ ਅਠਾਸੀ ਚ ਆ ਗਿਆ ਸੀਗਾ ਤੇ ਮੈਂ ਤਾਂ ਅਠਾਸੀ ਚ ਅੱਠਵੀਂ ਨੌਵੀਂ ਕਲਾਸ ਚ ਪੜ੍ਹਦਾ ਸੀ ਮੈਂ, ਤੇ ਮੈਂ ਤਾਂ ਮੇਰੀ ਪਹਿਲੀ ਕੈਸਟ ਤਰਾਨਵੇਂ ਚ ਆਈ ਸੀ, ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ। ਵੀਹ ਵੀਹ ਰੁਪਈਆਂ ਦੀਆਂ ਕੈਸਟਾਂ ਉਹਨਾਂ ਦੀਆਂ ਖਰੀਦੀਆਂ ਤੇ ਕਈ ਵਾਰੀ ਚਿਣਗ ਲੱਗਦੀ ਹੈ ਜੀ। ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਚ ਮੁਕਾਬਲਾ ਵੀ ਕਰਨ ਲੱਗ ਗਏ ਕਿ ਜਸਵਿੰਦਰ ਭੱਲਾ ਨੰਬਰ ਵਨ ਹੈ ਜਾਂ ਭਗਵੰਤ ਨੰਬਰ ਵਨ। ਪਰ ਮੈਂ ਇਹ ਕਹਿਣਾ, ਹਮੇਸ਼ਾ ਕਹਿਣਾ, ਤੁਸੀਂ ਆਪਣੇ ਵੱਡਿਆਂ ਤੋਂ, ਤੁਸੀਂ ਆਪਣੇ ਰੋਲ ਮਾਡਲਸ ਤੋਂ, ਤੁਸੀਂ ਆਪਣੇ ਕੋਚਸ ਤੋਂ, ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ। ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ, ਸਾਨੂੰ ਚਿਣਗਾਂ ਲੱਗੀਆਂ ਹੈ ਨਾ, ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿਣਗਾਂ ਲੱਗ ਲੱਗ ਜਾਂਦੀਆਂ। ਇਹ ਜੋਤ ਸੇ ਜੋਤ ਜਗਦੀ ਹੈ, ਪਰ ਉਹਨਾਂ ਦਾ ਅੱਜ ਬੇਵਕਤੀ ਚਲੇ ਜਾਣਾ ਬਹੁਤ ਅਫਸੋਸਨਾਕ।